ਡਰਾਈਵਰ ਜੋ ਕਿ ਤੁਸੀਂ ਦੇਖ ਲਿਆ ਸਾਡਾ ਗਰੁੱਪ ਤਾਂ। ਚਲੋ ਬਾਈ, 12 2 ਕਿਲੋਮੀਟਰ ਸਾਈਡ ਤੇ ਹੀ ਆ, ਉਹ ਤਾਂ ਸਾਹਮਣੇ ਦਿਖਣ ਲੱਗ ਪੈਂਦੀ ਹੈ, ਪਰ ਜਦੋਂ ਘੁੰਮ ਕੇ ਆਣੇ ਆਪਾਂ 2 ਕਿਲੋਮੀਟਰ ਪਹੁੰਚ ਚੁੱਕੇ ਆ ਉਮੀਅਮ ਲੇਕ। ਉਮੀਅਮ ਲੇਕ ਮੇਰੇ ਸਾਥੀ 20 ਕਿਲੋਮੀਟਰ ਦੂਰ ਆ, ਫਿਰ ਵੀ ਪਹਾੜੀ ਏਰੀਆ ਹੋਣ ਕਰਕੇ ਘੰਟਾ ਲੱਗ ਜਾਂਦਾ ਆਰਾਮ ਨਾਲ।
8 ਕਿਲੋਮੀਟਰ ਟਰੈਕ ਆ ਤੁਰ ਕੇ।
ਇਹ ਖਾਸੀ ਡਿਸਟ੍ਰਿਕਟ ਹੈ ਤੈਨੂੰ ਮਜ਼ਾ ਆਉਂਦੀ ਹੈ। ਇਸ ਕਰਕੇ ਆਪਾਂ ਹੁਣ ਚੱਲੇ ਆ ਪੁਲਿਸ ਬਾਜ਼ਾਰ। ਪੁਲਿਸ ਬਾਜ਼ਾਰ ਕਹਿੰਦੇ ਨਾ, ਠੀਕ ਹੈ, ਨਾਰਮਲ ਆ, ਪਰ ਠੰਡੀ ਹਵਾ ਚੱਲ ਰਹੀ ਹੈ ਅੱਜ ਤਾਂ, ਏਸੀ ਦੀ ਹਵਾ ਨਹੀਂ ਚੱਲਦੀ ਹੁੰਦੀ। ਪੁਲਿਸ ਬਾਜ਼ਾਰ ਵਿੱਚ, ਪੁਲਿਸ ਬਾਜ਼ਾਰ ਬੋਲਦੇ ਇਹਨੂੰ, ਮੈਂ ਦਿਖਾਦਾ ਤੁਹਾਨੂੰ ਮੇਨ ਬਾਜ਼ਾਰ ਜਾਂ ਮੇਨ ਚੌਂਕ ਕਵਾਂਗੇ, ਜਿੱਥੋਂ ਆਲੇ ਦੁਆਲੇ ਨੂੰ ਸਾਰੇ ਪਾਸੇ ਮਾਰਕੀਟ ਨੂੰ ਆ, ਬਿਲਕੁਲ ਸਾਰਾ ਪਾਸੇ ਸਾਨੂੰ ਛੋਟੇ ਛੋਟੇ ਦੁਕਾਨਾਂ ਮਿਲ ਜਾਣੀਆਂ। ਐਗ ਰੋਲ, ਇੱਕ ਵਾਰੀ ਐਗ ਰੋਲ ਕਰਾਇਆ।
ਇਹ ਕਿੰਨੇ ਦੀ ਪਲੇਟ ਆ?
ਇਹ ਐਗ ਰੋਲ ਓਏ, ਕਿੱਦਾਂ ਪੰਜਾਬੀ?
ਠੀਕ ਹੈ, ਹੋਰ।
ਵਾਓ। ਗੁਹਾਟੀ ਸ਼ਹਿਰ ਤੋਂ ਬਾਹਰ ਨਿਕਲੇ ਆ ਤੇ ਬਾਹਰ ਨਿਕਲਦੇ ਹੀ ਜਿਹੜਾ ਸ਼ਿਲਾਂਗ ਵਾਲਾ ਰਸਤਾ ਆ, ਪਹਾੜੀ ਸ਼ੁਰੂ ਹੋ ਜਾਂਦਾ ਆ। ਗੁਹਾਟੀ ਤੋਂ ਸ਼ਿਲਾਂਗ ਲਗਭਗ 90 ਕਿਲੋਮੀਟਰ ਦੂਰ ਆ ਤੇ ਪਹਾੜੀ ਇਲਾਕਾ ਹੀ ਸਾਰਾ, ਇਸ ਕਰਕੇ ਟਾਈਮ ਲੱਗਣਾ, 3 ਘੰਟੇ ਦੇ ਕਰੀਬ ਸਮਾਂ ਲੱਗ ਜਾਣਾ ਸਾਡਾ। ਔਰ ਇਹ ਸਾਡੇ ਇਸ ਵਾਰ ਟੂਰ ਦੇ ਸਾਡੇ ਸਾਥੀ ਹੈ ਡਰਾਈਵਰ ਜੋਤੀਮਨ ਵਰਮਾ, ਇਹ ਪੂਰਾ ਨਾਲ ਰਹਿਣਗੇ ਸਾਡੇ ਪੂਰੇ ਟੂਰ ਵਿੱਚ। ਤੇ ਬਾਕੀ ਤੁਸੀਂ ਦੇਖ ਹੀ ਲਿਆ ਸਾਡਾ ਗਰੁੱਪ ਤਾਂ।
ਝੰਡਾ ਖਿੱਚਿਆ ਨਾ ਜਿਵੇਂ ਭੈਣ ਦੀ ਨਨਾਣ ਦਾ, ਉਹ ਬਈ ਕੋੜੀ ਹੈ ਜਹਾਨ ਦਾ, ਉਹ ਬਈ ਕੋੜੀ ਹੈ ਜਹਾਨ ਦਾ, ਕੋੜੀ ਹੈ ਜਹਾਨ ਦਾ, ਕੋੜੀ ਹੈ ਜਹਾਨ ਦਾ।
ਅੱਧੀ ਰਾਤ ਘਰੇ ਤੂੰ ਵੜਦਾ ਵੇ, ਕੱਢ ਦਿੱਤਾ ਦਿਵਾਲਾ ਘਰ ਦਾ। ਅੱਧੀ ਰਾਤ ਘਰੇ ਤੂੰ ਵੜਦਾ ਵੇ, ਕੱਢ ਦਿੱਤਾ ਦਿਵਾਲਾ ਘਰ ਦਾ। ਜੰਮ ਕੇ ਤਰਲੇ ਦਰਜਨ ਨਿਆਣੇ, ਰੰਗ ਤਿਰੰਗੇ ਭੁੱਖਣ ਪਾਣੇ। ਪੁੱਛਿਆ ਨਾ ਹਾਲ।
ਚਲੋ ਬਈ, ਮਾਰੋ ਤਾੜੀਆਂ।
ਕਰ ਦੇ ਗੰਡਾਸੀ ਤਿੱਖੀ ਜੇ ਖਾਣੀ ਦਾ ਨੀ, ਨਿੱਤ ਕਰ ਦੇ ਗੰਡਾਸੀ ਤਿੱਖੀ ਜੇ ਖਾਣੀ ਦਾ ਨੀ,
ਉਮੀਅਮ ਲੇਕ ਪਹੁੰਚ ਗਏ ਆ ਤੇ ਟਾਈਮ 1:30 ਵਜੇ ਦੇ ਕਰੀਬ ਹੈ। ਅੰਦਰ ਜਾਣ ਲਈ ਟਿਕਟ ਹੈ ਇਹਦੀ। ਕਿੰਨੀ ਟਿਕਟ ਦੇਖੀ?
21 ਟਿਕਟ ਚਾਹੀਏ।
ਕਿੰਨੀਆਂ?
21 ਆਦਮੀ।
21। ਇਹ ਜਦੋਂ ਆਪਾਂ ਗੁਹਾਟੀ ਤੋਂ ਸ਼ਿਲੋਂਗ ਜਾਂਦੇ ਆ ਤਾਂ ਰਸਤੇ ਵਿੱਚ ਨਾ 2 ਕਿਲੋਮੀਟਰ ਸਾਈਡ ਤੇ ਹੀ ਆ, ਉਹ ਤਾਂ ਸਾਹਮਣੇ ਦਿਖਣ ਲੱਗ ਪੈਂਦੀ ਹੈ, ਪਰ ਜਦੋਂ ਘੁੰਮ ਕੇ ਆਣੇ ਆਪਾਂ 2 ਕਿਲੋਮੀਟਰ ਆਉਣਾ ਪੈਂਦਾ ਆਪਾਂ ਨੂੰ। ਬਹੁਤ ਸੋਹਣੀ ਲੇਕ ਆ, ਬਹੁਤ ਸੁਣਿਆ ਸੀ ਇਹਦੇ ਬਾਰੇ। ਆਪਾਂ ਅੱਜ ਇਹ ਦਿਖਾਲਦੇ ਹਾਂ ਤੁਹਾਨੂੰ ਉਮੀਅਮ ਲੇਕ।
ਪਹੁੰਚ ਚੁੱਕੇ ਹਾਂ ਉਮੀਅਮ ਲੇਕ। ਬਹੁਤ ਸੋਹਣੀ ਲੇਕ ਹੈ, ਮੈਂ ਦਿਖਾਦਾ ਤੁਹਾਨੂੰ, ਬਹੁਤ ਖੂਬਸੂਰਤ ਹੈ। ਥੋੜਾ ਸਲਿੱਪਰੀ ਜਿਹਾ ਹੋਇਆ, ਮੈਂ ਪੈਰ ਸਲਿੱਪ ਕੀਤਾ, ਅਸਲ 'ਚ ਮੀਂਹ ਪਿਆ ਹੋਣਾ ਰਾਤੀ ਤੇ ਉੱਦਾਂ ਹੁਣ ਤਾਂ ਬਹੁਤ ਨਿਕਲੀ ਉਹ ਧੁੱਪ। ਪਰ ਉਹ ਹੈ ਕਿੰਨਾ ਸੋਹਣਾ ਸੁੰਦਰ। ਬੋਟਿੰਗ ਹੁੰਦੀ ਇੱਥੇ, ਉੱਦਾਂ ਇੱਕ ਪਾਰਕ ਆ, ਬੋਟਿੰਗ ਆ, ਬੋਟਿੰਗ ਦੇਖਦੇ ਆ। ਫਿਲਹਾਲ ਤੁਸੀਂ ਪਹਿਲਾਂ ਦੇਖੋ ਉਮੀਅਮ ਲੇਕ, ਮੇਰੇ ਸਾਥੀ, ਔਰ ਇੱਕ ਲਾਈਵ ਕੰਸਰਟ ਚੱਲ ਰਿਹਾ ਜਿਹੜਾ ਪਿੱਛੇ ਤੁਸੀਂ ਆਵਾਜ਼ ਸੁਣ ਰਹੇ ਆ। ਘਾਹ ਦੇ ਉੱਪਰ ਚੱਲਦੇ, ਸਲਿੱਪ ਨਾ ਕਰਾਂਗੇ। ਇਹ ਹੈ ਲੇਕ, ਉਮੀਅਮ ਲੇਕ। ਓਏ ਉਮੀਅਮ ਲੇਕ ਦੇਖਣ ਤੋਂ ਬਾਅਦ ਹੁਣ ਅਸੀਂ ਚੱਲ ਪਏ ਹਾਂ ਸ਼ਿਲੋਂਗ ਵੱਲ ਨੂੰ। ਤੇ ਇਹਦਾ ਕੁਛ ਹਿੱਸਾ ਹੈ ਇੱਧਰਲੇ ਪਾਸੇ ਜਿੱਧਰੋਂ ਅਸੀਂ ਚੱਲੇ ਹਾਂ, ਇਹ ਉਮੀਅਮ ਲੇਕ ਦਾ ਹਿੱਸਾ ਹੈ ਔਰ ਇਹ ਬ੍ਰਿਜ ਆ। ਇੱਥੋਂ ਉਮੀਅਮ ਲੇਕ ਤੋਂ ਜਿਹੜਾ ਸ਼ਿਲੋਂਗ ਆ ਜ਼ਿਆਦਾ ਦੂਰ ਨਹੀਂ ਹੈਗਾ, 20 ਕਿਲੋਮੀਟਰ ਦੂਰ ਆ, ਫਿਰ ਵੀ ਪਹਾੜੀ ਏਰੀਆ ਹੋਣ ਕਰਕੇ 1 ਘੰਟਾ ਲੱਗ ਜਾਣਾ ਆਰਾਮ ਨਾਲ। ਇੱਕ ਗੱਲ ਨੋਟ ਕਰਿਓ ਜਿਸ ਕਰਕੇ ਮੈਂ ਵੀਡੀਓ ਔਨ ਕੀਤੀ ਆ, ਦੇਖੋ ਲਗਭਗ ਇੱਥੋਂ ਨਾ ਸਕੂਲ ਛੁੱਟੀ ਹੋਈ ਆ, ਦੇਖੋ ਕੋਟ ਪਾ ਕੇ ਜਾ ਰਹੇ ਬੱਚੇ, ਆਹ ਜਾ ਬਾਈਕ ਤੇ ਵੀ ਜੈਕਟ ਪਾਈ ਹੋਈ ਹੈ। ਔਰ ਕਾਫੀ ਜਿਹੜੇ ਨੇ ਨਾ ਮਤਲਬ ਜਿੱਦਾਂ ਠੰਡ ਦੀ ਪੂਰੀ ਹੁੰਦੀ ਨਾ, ਇਸ ਤਰੀਕੇ ਨਾਲ ਕਰ ਰਹੇ ਆ ਟਰੀਟ ਆਪਣੇ ਆਪ ਨੂੰ। ਜਾਂ ਸਾਨੂੰ ਗਰਮੀ ਨਹੀਂ ਲੱਗ ਰਹੀ, ਗਰਮੀ ਸਾਡੇ ਅੰਦਰ ਜ਼ਿਆਦਾ ਹੈ, ਸਾਨੂੰ ਠੰਡ ਨਹੀਂ ਲੱਗ ਰਹੀ ਹਨਾ। ਆਹ ਦੇਖੋ, ਆਹ ਵੀ ਸਾਰੇ ਇੱਦਾਂ ਹੀ ਆ। ਆਹ ਦੇਖੋ ਜੈਕਟ ਵਾਲੇ, ਇਹ ਆ ਆਪਾਂ ਸ਼ਿਲੋਂਗ ਦੇ ਕੋਲ ਪਹੁੰਚ ਗਏ ਅਸਲ ਵਿੱਚ। ਸ਼ਿਲੋਂਗ ਇੱਥੋਂ 5-7 ਕਿਲੋਮੀਟਰ ਰਹਿ ਗਿਆ ਆ। ਪਹਿਲਾਂ ਹੋਟਲ ਦੇਖਾਂਗੇ ਆਪਾਂ ਜਲਦੀ, ਕਿਉਂਕਿ 3 ਵੱਜ ਗਏ ਆ। ਹੋਟਲ ਲਵਾਂਗੇ ਤੇ ਫਿਰ ਦੇਖਾਂਗੇ। ਉੱਥੇ ਇੱਕ ਲੇਕ ਆ, ਇੱਕ ਪੁਲਿਸ ਬਾਜ਼ਾਰ ਆ ਰਾਤ ਨੂੰ।
ਮਲਾਈ ਬ੍ਰਾਂਚ ਹੈਗਾ ਕਹਿੰਦੇ ਮੜਾ ਜਾ।
Welcome to Shillong cantonment. ਆਪਾਂ ਸ਼ਿਲੋਂਗ ਪਹੁੰਚ ਚੁੱਕੇ ਹਾਂ ਔਰ ਹੋਟਲ ਵੱਲ ਦੇਖ ਰਹੇ ਹਾਂ ਵੀ ਹੋਟਲ ਕਿਤੇ ਮਿਲ ਜੇ ਆਪਾਂ ਨੂੰ ਜੈਨੂਅਨ ਰੇਟ 'ਤੇ। ਔਰ ਬਹੁਤ ਇਹ ਨਾ ਪਹਾੜੀ ਦੇ ਉੱਤੇ ਬਣਿਆ ਹੋਇਆ ਹੈ, ਇਸ ਦਾ ਹਿਲ ਸਟੇਸ਼ਨ ਆ, ਵੈਸੇ ਕੈਪੀਟਲ ਹੈ ਇਹ ਮੇਘਾਲਿਆ ਦੀ। ਔਰ ਅੱਜ ਤਾਂ ਮੌਸਮ ਵੀ ਬਹੁਤ ਸਾਫ਼ ਹੈ।
ਉਹ 60 ਕਿਲੋਮੀਟਰ ਟਰੈਕ ਆ ਤੁਰ ਕੇ।
ਇਹ ਖਾਸੀ ਡਿਸਟ੍ਰਿਕਟ ਹੈ, ਤਿੰਨ ਕੁ ਡਿਸਟ੍ਰਿਕਟ ਹੈ ਨਾ ਦੇ, ਖਾਸੀ, ਗਾਰੋ, ਇੱਕ ਹੋਰ ਹੈ, ਉਹਨਾਂ ਵਿੱਚ ਇਹ ਖਾਸੀ ਡਿਸਟ੍ਰਿਕਟ ਵਿੱਚ ਪੈਂਦਾ ਹੈ
ਜੇ ਉੱਧਰੋਂ ਚੰਦਰਵਾੜੀ ਤੋਂ ਉੱਧਰੋਂ ਚੜੋ ਪਹਿਲਗਾਮ ਵੱਲੋਂ, ਪਹਿਲਗਾਮ ਵੱਲੋਂ ਚੜੋ ਨਾ ਤੇ ਇੱਧਰ ਉਤਰੋ ਦੂਜੇ ਤੇ ਕੀ ਕਹਿੰਦੇ ਇਹਨੂੰ ਬਾਲਟਾਲ ਉਤਰੋ ਆਣ ਕੇ 60 ਕਿਲੋਮੀਟਰ ਲਗਭਗ।
ਸ਼ਿਲੋਂਗ ਮੇਘਾਲਿਆ। ਬਹੁਤ ਖੂਬਸੂਰਤ ਹੈ। ਇਹਨੂੰ ਤਾਂ ਹੀ ਪੂਰਬ ਦਾ ਸਕਾਟਲੈਂਡ ਕਹਿੰਦੇ ਇਹਨੂੰ, ਕਿ ਬਿਊਟੀ ਜਿਹੜੀ ਨੇ ਸਕਾਟਲੈਂਡ ਵਰਗੀ ਹੈ ਇਹਦੀ,
ਬਹੁਤ ਜ਼ਿਆਦਾ ਨਜ਼ਾਰਾ ਵਾ ਰਿਹਾ। ਨਹੀਂ ਨਹੀਂ
ਸਕਾਟਲੈਂਡ ਵਰਗੀ।
ਨਹੀਂ, ਕੋਈ ਪਾਸੇ ਆਉਣ ਜਾਣ ਪਿੱਛੇ ਹੀ ਅੱਗੇ ਜਗ੍ਹਾ ਹੁੰਦੀ ਆ, ਉਹ ਦੂਜੀ ਆਉਂਦੀ ਆ।
ਇਹ ਸਾਡੇ ਭਾਰਤ ਦਾ ਸਕਾਟਲੈਂਡ ਹੈ।
ਮੈਂ ਖੜਾ ਆ red pine hotel ਦੀ ਬਾਲਕੋਨੀ ਵਿੱਚ ਤੇ ਇਹ ਦੇਖੋ ਸ਼ਿਲੋਂਗ ਦਾ ਵਿਊ, ਵਾਓ! ਔਰ ਮਜ਼ਾ ਆ ਰਿਹਾ ਸਾਰਾ। ਹਿੱਲੀ ਕੈਪੀਟਲ ਹੈ ਇਹ ਮੇਘਾਲਿਆ ਦੀ।
ਉਧਰ ਚੱਲ ਯਾਰ ਤੂੰ, ਫੋਟੋ ਕਰਾ ਲੈਂਦੇ।
ਬਾੜ ਲੇਕ ਦੇਖਣ ਆਏ ਸੀਗੇ ਅਸੀਂ, ਸ਼ਿਲੋਂਗ ਵਿੱਚ ਘੁੰਮ ਰਹੇ ਹਾਂ ਤੇ ਅੱਜ ਇਹ ਟਿਊਜ਼ਡੇ ਕਲੋਜ਼ ਲਿਖਿਆ ਹੋਇਆ ਹੈ, ਐਵਰੀ ਟਿਊਜ਼ਡੇ ਕਲੋਜ਼ ਹੁੰਦੀ ਹੈ। ਇਸ ਕਰਕੇ ਹੁਣ ਸਿੱਧਾ ਹੀ ਆਪਾਂ ਪੁਲਿਸ ਮਾਰਕੀਟ ਚੱਲਦੇ ਹਾਂ ਫਿਰ, ਹਨਾ?
ਪੁਲਿਸ ਬਾਜ਼ਾਰ ਦੀ ਲੋਕੇਸ਼ਨ ਲੈ ਲੈ, ਤੁਰ ਕੇ ਚੱਲਦੇ ਲੱਗੇ।
ਹਾਂ, ਚੱਲਦੇ ਹਾਂ ਆਪਾਂ, ਚਲੋ ਬਾੜ ਲੇਕ।
ਯਾਦਗਾਰ ਤਾਂ ਖਿੱਚ ਲਓ ਯਾਰ।
ਹਾਂ, ਫੋਟੋ ਖਿੱਚ ਲੈਂਦੇ ਆਪਾਂ, ਚਲੋ। ਸ਼ਿਲੋਂਗ ਵਿੱਚ ਘੁੰਮ ਰਹੇ ਆ ਤੇ ਬਾੜ ਲੇਕ ਜਿਹਦਾ ਮੰਗਲਵਾਰ ਨੂੰ ਬੰਦ ਹੁੰਦੀ ਹੈ, ਇਸ ਕਰਕੇ ਆਪਾਂ ਹੁਣ ਚੱਲੇ ਆ ਪੁਲਿਸ ਬਾਜ਼ਾਰ। ਪੁਲਿਸ ਬਾਜ਼ਾਰ ਕਹਿੰਦੇ ਨਾ ਮੇਨ ਮਾਰਕੀਟ ਇਹਨਾਂ ਦੀ ਜਿਹੜੀ ਹੈਗੀ ਹੈ ਸ਼ਿਲੋਂਗ ਦੀ, ਔਰ ਉਹਦਾ ਜਿਹੜਾ ਰਸਤਾ ਆ ਇਸ ਲੇਕ ਦੇ ਨਾਲ ਨਾਲ ਹੈ ਕਿ ਇਹ ਸਾਰੀ ਲੇਕ ਹੈ, ਉਹ ਦੇਖੋ ਇਹ ਸਾਰੀ ਲੇਕ ਹੈ। ਤੇ ਹੁਣ ਅਸੀਂ ਸਾਰੇ ਸਾਥੀ ਜਾ ਰਹੇ ਹਾਂ ਪੁਲਿਸ ਬਾਜ਼ਾਰ। ਇੱਥੇ ਮੌਸਮ ਠੰਡਾ ਹੀ ਹੈ, ਮਤਲਬ ਇਸ ਟਾਈਮ ਟੈਂਪਰੇਚਰ ਠੀਕ ਹੈ, ਨਾਰਮਲ ਹੈ, ਪਰ ਠੰਡੀ ਹਵਾ ਚੱਲ ਰਹੀ ਹੈ। ਅੱਜ ਤਾਂ ਏਸੀ ਦੀ ਹਵਾ ਨਹੀਂ ਚੱਲਦੀ ਹੁੰਦੀ, ਮਤਲਬ ਬਹੁਤ ਵਧੀਆ ਲੱਗ ਰਹੀ, ਫੇਸ 'ਤੇ ਪੈਂਦੀ ਹੈ। ਬਾਕੀ ਗ੍ਰੀਨਰੀ ਤਾਂ ਇੱਧਰਲੇ ਪਾਸੇ ਤਾਂ ਪਤਾ ਹੀ ਹੈ, ਕੋਈ ਅੰਤ ਨਹੀਂ। ਇਹ ਬੋਟੈਨੀਕਲ ਪਾਰਕ ਹੈ ਔਰ ਲੇਕ ਦੇ ਨਾਲ ਪਰਲੇ ਆਪੋਜ਼ਿਟ ਸਾਈਡ। ਇਹ ਸਵੇਰੇ ਦੇਖਿਆ ਕਿਉਂਕਿ 5 ਵੱਜ ਚੁੱਕੀ ਹੈ, ਇਹ ਵੀ ਬੰਦ ਹੋ ਗਈ ਹੈ। ਹੁਣ ਮੈਂ ਪਹੁੰਚ ਗਿਆ ਹਾਂ ਸ਼ਿਲੋਂਗ ਦੇ ਪ੍ਰਸਿੱਧ ਪੁਲਿਸ ਬਾਜ਼ਾਰ ਵਿੱਚ। ਪੁਲਿਸ ਬਾਜ਼ਾਰ ਬੋਲਦੇ ਇਹਨੂੰ, ਮੈਂ ਦਿਖਾਦਾ ਤੁਹਾਨੂੰ ਮਾਰਕੀਟ ਸਾਰੀ। ਔਰ ਇਹ ਇੱਕੋ ਇੱਕ ਮਾਰਕੀਟ ਹੈ ਇੱਥੇ ਜਿਹੜੀ ਫੇਮਸ ਆ, ਰਾਤ ਤੱਕ, ਦੇਰ ਰਾਤ ਤੱਕ ਚੱਲਦੀ ਹੈ, ਬਾਕੀ ਦੁਕਾਨਾਂ ਜਲਦੀ ਬੰਦ ਹੋ ਜਾਂਦੀਆਂ ਇੱਥੇ। ਬਹੁਤ ਵੱਡਾ ਚੌਂਕ ਹੈ। ਇਹ ਸ਼ਿਲੋਂਗ ਦਾ ਮੇਨ ਬਾਜ਼ਾਰ ਜਾਂ ਮੇਨ ਚੌਂਕ ਕਵਾਂਗੇ, ਜਿੱਥੋਂ ਆਲੇ ਦੁਆਲੇ ਨੂੰ ਸਾਰੇ ਪਾਸੇ ਮਾਰਕੀਟ ਨੂੰ ਸੜਕਾਂ ਜਾਂਦੀਆਂ ਛੋਟੀ ਛੋਟੀਆਂ। ਔਰ ਇਸ ਟਾਈਮ ਖੜਾ ਮੈਂ ਪੁਲਿਸ ਬਾਜ਼ਾਰ ਵਿੱਚ। ਬਹੁਤ ਰਸ਼ ਰਹਿੰਦਾ, ਹਾਂ ਕਹਿੰਦੇ ਹਮੇਸ਼ਾ ਹੀ ਇੱਦਾਂ ਰਹਿੰਦਾ ਇੱਥੇ, ਕਿਉਂਕਿ ਮੇਨ ਰੋਡ ਹੈ, ਇਹ ਮੇਨ ਮਾਰਕੀਟ ਹੈ। ਇਹ ਦੇਖੋ ਸਾਰਾ ਕੁਛ।
ਹਾਂ, ਹੋਰ ਸਾਨੂੰ ਕੋਈ ਕੰਮ ਨਹੀਂ ਹੈ। ਸ਼ਿਲਾਂਗ ਦੀ ਮਾਰਕੀਟ ਵਿੱਚ ਜਿਹੜਾ ਲੋਕਲ ਫੂਡ ਆ ਨਾ, ਉਹ ਖਾਣ ਦਾ ਨਜ਼ਾਰਾ ਹੀ ਅਲੱਗ ਆ। ਬਿਲਕੁਲ ਸਾਰਾ ਪਾਸੇ ਸਾਨੂੰ ਛੋਟੇ ਛੋਟੇ ਦੁਕਾਨਾਂ ਮਿਲ ਜਾਣੀਆਂ। ਜਿੱਦਾਂ ਹੁਣ ਅਸੀਂ ਜਿੱਥੇ ਖੜ੍ਹੇ ਹਾਂ, ਇਹ ਉਹਦੇ ਨਾਲ ਜਿਹੜਾ ਤੁਹਾਨੂੰ ਦਿਖਾ ਕੇ ਹਟਿਆ ਮੈਂ ਸ਼ਿਲਾਂਗ ਵਾਲਾ ਚੌਂਕ, ਉਸ ਤੋਂ ਨਾਲ ਹੀ ਹੈ। ਆਹ ਦੇਖੋ, ਇਹ ਸਾਰਾ ਚਿਕਨ ਵਾਲਾ ਇਹਨਾਂ ਦਾ,
ਸਾਰੇ ਉਹ ਪਰੇ।
ਇਹ ਵੀ ਚਿਕਨ ਵਾਲਾ ਆ। ਔਰ ਅੱਗੇ ਆ ਦੇਖੋ, ਦਿਖਾ ਲਾ ਤੁਹਾਨੂੰ ਮੈਂ ਨਾਲ, ਇਹ ਆਪਣੇ ਸਵੀਟ ਕੋਰਨ ਵਾਲੇ ਆ, ਬਿਰਿਆਨੀ ਹੈ ਨਾ, ਐਗ ਰੋਲ।
ਸਵੀਟ ਕੋਰਨ ਲੱਗਾ। ਬਿਰਿਆਨੀ ਖਾਵਾਂਗੇ।
ਐਗ ਵਾਲੀ ਐਗ ਰੋਲ ਕਰਾਇਆ, ਇਹ ਐਗ ਰੋਲ ਕਰਾਇਆ, ਠੀਕ ਹੈ।
ਇਹ ਕਿੰਨੇ ਦੀ ਪਲੇਟ ਆ?
ਮਤਲਬ ਤੁਹਾਨੂੰ ਆਰਾਮ ਨਾਲ ਵਧੀਆ ਭੋਜਨ ਮਿਲ ਜਾਣਾ ਇੱਥੇ। ਇਹ ਆ ਸ਼ਿਲਾਂਗ ਦੀ ਪੁਲਿਸ ਬਾਜ਼ਾਰ ਦੀ ਮਾਰਕੀਟ। ਸ਼ਿਲਾਂਗ ਦੀ ਮਾਰਕੀਟ ਵਿੱਚ ਤੁਹਾਨੂੰ ਹਰ ਚੀਜ਼ ਮਿਲ ਜਾਣੀ ਆ। ਲੋਕਲ ਫੂਡ ਇੰਜੋਏ ਕਰ ਲਿਆ ਅਸੀਂ, ਅਤੇ ਉੱਦਾਂ ਵੀ ਸ਼ਾਮ ਜਲਦੀ ਹੋ ਜਾਂਦੀ ਆ ਔਰ ਸੂਰਜ ਜਲਦੀ ਨਿਕਲਦਾ ਸਵੇਰ ਨੂੰ। ਹੁਣ ਇੱਕ ਚੀਜ਼ ਹੋਰ ਆ, ਜਿਹੜੇ ਸਾਡੇ ਪੰਜਾਬੀ ਸਾਥੀ ਹੈ ਲਗਭਗ ਇਸ ਜਗ੍ਹਾ 'ਤੇ ਜ਼ਰੂਰ ਆਉਂਦੇ ਆ। ਇਹ ਹੈਗੇ ਆਪਣੀ, ਇਹਨੂੰ ਓਪਨ ਸ਼ੋਪ, ਓਪਨ ਬਾਰ ਕਹਿੰਦੇ ਆ, ਓਪਨ ਸ਼ੋਪ, ਜਿੱਥੇ ਆਪਾਂ ਨੂੰ ਕੋਲ ਮਿਲਦੀ ਹੈ। ਜਿਹੜਾ ਮੋਟਾ ਮੋਟਾ ਅੰਦਾਜ਼ਾ ਇਹ ਲਾਇਆ ਕਿ ਇੱਥੇ ਇਸ ਜਗ੍ਹਾ ਦੇ ਉੱਤੇ ਇਸ ਪਾਸੇ 25-30% ਬ੍ਰਾਂਡ ਸਸਤਾ ਮਿਲਦਾ ਹੈ। ਮਤਲਬ ਇੰਨਾ ਫਰਕ ਹੈ ਵਾਈਨ ਦਾ ਇੱਥੇ।
ਸਲਾਮ ਦੱਸੋ।
ਮਨੋਜ, ਕਿਆ ਲਿਆ?
ਬਡਵਾਈਜ਼ਰ ਬੀਅਰ।
ਬਡਵਾਈਜ਼ਰ ਬੀਅਰ ਲਈ ਆ ਤੇ ਇੱਕ ਵਿਸਕੀ ਦੀ ਬੋਤਲ ਲਈ ਆ।
ਬੀਅਰ ਕਿੱਦਾਂ ਮਿਲੀ ਬਾਕੀ ਨਾਲੋਂ?
ਬੀਅਰ ਪੰਜਾਬ ਦੇ ਮੁਕਾਬਲੇ 70 ਰੁਪਏ ਸਸਤੀ ਆ ਜੀ।
70 ਰੁਪਏ।
70 ਕੀ, 170, 100 ਰੁਪਏ ਸਸਤੀ।
ਇਹਦਾ ਮਤਲਬ 100 ਰੁਪਏ ਇੱਕ ਇਹਦੇ ਕਿੰਨੇ ਮਗਰ 100 ਰੁਪਈਆ,
270 ਦੀ ਪੰਜਾਬ 'ਚ, ਇੱਥੇ 170 ਦੀ ਆ।
ਮਤਲਬ 60% ਰੇਟ ਹੋ ਗਿਆ ਫਿਰ, ਹਨਾ?
ਹਾਂ, ਬਿਲਕੁਲ।
40 ਸਸਤੀ ਹੈ ਨਾ। ਸ਼ਰਾਬੀਆਂ ਦੇ ਮੌਜਾਂ ਫਿਰ ਇੱਥੇ ਨਾ ਹੈ।
ਹਾਂ, ਇੱਥੇ ਮੌਜ।
ਠੀਕ ਹੈ, ਤਾਂ ਹੀ ਸਾਰੇ meghalaya ਨੂੰ ਭੱਜਦੇ ਆ।
ਨਾ ਮੈਂ ਮੈਨੂੰ ਦੋ ਬੋਲਦਾ ਨਾ, ਇਹਨੂੰ ਆਨਲਾਈਨ ਪੈਸੇ ਦੇ ਤਾਂ ਆਪ ਨੂੰ ਚਾਹੀਦੇ ਪੈਸੇ।
ਹੈਂ? ਦੇਖਿਆ, ਜਿਹੜੇ ਪੀਣ ਦੇ ਸ਼ੌਕੀਨ ਆ ਕਿੰਨੇ ਖੁਸ਼ ਹੋ ਜਾਂਦੇ ਜਦੋਂ ਰੇਟ ਘਟਦਾ ਆ। ਤੇ ਸਾਡੇ ਸਾਥੀ ਸੀ, ਚਲੋ ਟੂਰ ਵਿੱਚ ਸਾਰੇ ਤਰ੍ਹਾਂ ਦੇ ਮਿਲਦੇ ਹੁੰਦੇ ਸਾਥੀ, ਕੋਈ ਸਾਥੀ ਖਾਣ ਪੀਣ ਵਾਲੇ ਵੀ ਹੁੰਦੇ, ਕੋਈ ਸੋਫੀ ਵੀ ਹੁੰਦੇ ਆ। ਇਹ ਚੀਜ਼ ਵੀ ਇੰਜੋਏ ਕਰਨੀ ਚਾਹੀਦੀ ਹੈ। ਪੰਜਾਬੀ ਆ ਗਏ ਓਏ, ਕਿੱਦਾਂ ਪੰਜਾਬੀ ਆ ਗਏ ਓਏ?
ਚਲਿਏ ਜੀ, ਚਲਿਏ।
ਉਹ ਬਾਕੀ ਸੱਦ ਲਓ। ਪੂਰੇ ਦਿਨ ਦੇ ਇੱਕ ਲੰਬੇ ਸਫ਼ਰ ਤੋਂ ਬਾਅਦ ਰਾਤ ਦੇ ਹੋਟਲ ਜਿੱਥੇ ਆਪਾਂ ਸਟੇ ਕਰਨਾ ਆ, ਇਹ ਹੈਗਾ ਰੈੱਡ ਪਾਈਨ। ਇਹ ਵਿੱਚ ਆ ਪੂਰੇ ਬਾਜ਼ਾਰ ਦੇ ਰੈੱਡ ਪਾਈਨ ਹੋਟਲ।
ਅਸੀਂ ਜੀ ਰੁਕੋ ਇੱਥੇ 5 ਮਿੰਟ, ਆਪਾਂ ਫਸਟ ਏਡ ਦਾ ਪ੍ਰੋਗਰਾਮ ਸਾਰਾ ਅਨਾਉਂਸਮੈਂਟ ਕਰ ਦਈਏ।
ਔਰ ਬਹੁਤ ਸੋਹਣਾ ਰੂਮ ਮਿਲਿਆ ਸਾਨੂੰ, ਜੈਨੂਅਨ ਰੇਟ 'ਤੇ ਮਿਲ ਗਿਆ।
ਇਸ ਰਸਤੇ ਤੋਂ ਮੇਨ ਲਿੰਕ ਰੋਡ ਤੋਂ ਆਏ ਉੱਪਰ ਉੱਪਰ ਨੂੰ ਜਾ ਕੇ।
ਭਾਈ ਰੁਕੋ ਇੱਥੇ ਜੇ।
ਉਹ ਸਾਰਾ ਸ਼ਿਲੋਂਗ ਦੇਖੋ, ਸ਼ਿਲੋਂਗ ਦਾ ਵਿਊ ਸਾਰਾ।
ਇਹ ਭਾਈ ਉੱਥੋਂ ਦੀ ਹੈ? ਕਿੰਨੇ ਦੀ ਹੋਈ?
ਚੱਲਦੇ ਆਪਾਂ ਕਮਰੇ ਵਿੱਚ।
ਹਾਂ,
ਧੰਨਵਾਦ ਠੇਕੇਦਾਰ ਸਾਹਿਬ।
ਇਹ ਕਿੱਥੇ ਕੁ ਪਈਆਂ?
ਰੂਮ ਨੰਬਰ 201 ਔਰ
ਹਾਂ, ਠੀਕ ਹੈ। ਹੋਰ?
ਹਾਂ, ਇਹ ਆ Shillong city, the capital of Meghalaya. Wow. ਇਹ ਮੈਂ ਜਿਹੜਾ ਰੈੱਡ ਪਾਈਨ ਹੋਟਲ ਆ, ਉਹਦੇ ਗੈਲਰੀ ਤੋਂ ਬਣਾ ਰਿਹਾ ਵਿਊ।
ਬੱਸ ਸਟੈਂਡ ਚੜ੍ਹਨ ਨੂੰ ਆ ਗਏ ਲੋਕੀ।